P S D number one news T V ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆ ਤੁਸੀਂ ਦੇਖ ਸਕਦੇ ਹੋ ਕਿ ਸੁਜਾਨਪੁਰ ਪੁਲ ਦੇ ਲਾਗੇ ਬਾਗ ਵਾਲੀ ਮਾਤਾ ਦੇ ਬਾਹਰ ਸੜਕ ਦੇ ਉੱਪਰ ਦੋ ਤਿੰਨ ਲੜਕੇ ਕਿਨਾ ਮੋਟਰਸਾਈਕਲ ਤੇ ਸਵਾਰ ਸੀ ਔਰ ਇੱਕ ਲੇਡੀਜ਼ ਔਰ ਇੱਕ ਜੈਂਟਸ ਵੀ ਉੱਥੇ ਇੱਕ ਅਲੱਗ ਮੋਟਰਸਾਈਕਲ ਤੇ ਸਵਾਰ ਸੀ। ਉਹਨਾਂ ਨਾਲ ਕਾਫੀ ਝਗੜਾ ਕਰ ਰਹੇ ਸੀਗੇ ਤੇ ਅਚਾਨਕ ਪੁਲਿਸ ਕੋਲ ਇਹ ਖਬਰ ਪਹੁੰਚੀ ਤੇ ਪੁਲਿਸ ਨੇ ਮੌਕੇ ਤੇ ਆ ਕੇ ਕਾਰਵਾਈ ਕੀਤੀ। ਪੁਲਿਸ ਨੇ ਉਹਨਾਂ ਨੂੰ ਪਿਆਰ ਨਾਲ ਹਟਾਉਣ ਦੀ ਕੋਸ਼ਿਸ਼ ਕੀਤੀ, ਪਰ ਪੁਲਿਸ ਉੱਪਰ ਉਹਨਾਂ ਨੇ ਵੀ ਜਾਨਲੇਵਾ ਹਮਲਾ ਕਰ ਦਿੱਤਾ। ਬਟ ਉਹਨਾਂ ਨੇ ਫਿਰ ਵੀ ਉਹਨਾਂ ਨੂੰ ਸਮਝਾਉਣ ਦੀ ਪੂਰੀ ਪੂਰੀ ਕੋਸ਼ਿਸ਼ ਕੀਤੀ, ਪਰ ਮੁੰਡਿਆਂ ਨੇ ਪੁਲਿਸ ਮੁਲਾਜ਼ਮਾਂ ਦੇ ਉੱਪਰ ਵੀ ਹਮਲਾ ਕਰ ਦਿੱਤਾ ਅਤੇ ਕਾਫੀ ਗਾਲੀ ਗਲੋਚ ਕੀਤਾ। ਪਰ ਫਿਰ ਵੀ ਉਹਨਾਂ ਨੇ ਪੁਲਿਸ ਮੁਲਾਜ਼ਮਾਂ ਨੇ ਸਮਝਦਾਰੀ ਦੇ ਨਾਲ ਕੰਮ ਲੈ ਕੇ ਵਧੀਆ ਤਰੀਕੇ ਦੇ ਨਾਲ ਬਿਨਾਂ ਕਿਸੇ ਮਾਰ ਕਟਾਈ ਤੋਂ ਉਹਨਾਂ ਨੂੰ ਥਾਣੇ ਵਿੱਚ ਲੈ ਕੇ ਆਏ ਤਾਂ ਪੂਰੀ ਪੁੱਛਗਿੱਛ ਕਰਕੇ ਉਹਨਾਂ ਤੇ ਕਾਰਵਾਈ ਚਾਲੂ ਕਰ ਦਿੱਤੀ ਹੈ। ਦੇਖੋ ਵਿਸ਼ੇਸ਼ ਰਿਪੋਰਟ ਪੱਤਰਕਾਰ Rakesh Kumar, P S D number one news T V, Sujanpur, Pathankot.
ਇਹ ਨਾ ਸਵੇਰੇ ਅਸੀਂ ਕੋਈ ਡਿਊਟੀਆਂ ਲਾ ਕੇ ਤੇ ਇੱਧਰ ਨੂੰ ਆ ਰਹੇ ਸੀ ਥਾਣੇ ਨੂੰ, ਤੇ ਥਾਣੇ ਵਾਲੇ ਮੋੜ ਤੇ ਪੁਲ ਦੇ ਉੱਤੇ, ਮਾਤਾ ਵਾਲੇ ਮੋੜ ਦੇ ਉੱਤੇ ਦੋ ਮੋਟਰਸਾਈਕਲ ਸਵਾਰ ਜਿਹੜੇ ਆ ਇਹ ਲੜ ਰਹੇ ਸੀਗੇ ਕਿਸੇ ਦੂਸਰੇ ਮੋਟਰਸਾਈਕਲ ਸਵਾਰ ਨਾਲ। ਇਹਨਾਂ ਦੋਨਾਂ ਮੋਟਰਸਾਈਕਲਾਂ ਦੀ ਟੱਕਰ ਹੋ ਗਈ। ਪਰ ਇਹ ਜਿਹੜੇ ਮੁੰਡੇ ਸੀਗੇ, ਜਿਨ੍ਹਾਂ ਦੇ ਵਿੱਚ ਇੱਕ ਤੋਰੇ ਦੇ ਨਾਲ ਇੱਕ ਰਜਤ ਆ, ਇੱਕ ਲਾਡੂ ਆ ਔਰ ਜੋਗਿੰਦਰ ਹੈ, ਇਹ ਤਿੰਨ ਜਣੇ ਇੱਕ ਜਨਾਨੀ ਤੇ ਇੱਕ ਬੰਦੇ ਨੂੰ ਕੁੱਟ ਰਹੇ ਸੀਗੇ। ਅਸੀਂ ਉੱਥੇ ਇਹਨਾਂ ਨੂੰ ਪਰੇ ਹਟਾਇਆ ਤੇ ਉਹਨਾਂ ਨੂੰ, ਉਹ ਕਿਤੇ ਵਿਆਹ ਜਾ ਰਹੇ ਸੀਗੇ, ਬਜ਼ੁਰਗ ਸੀਗੇ ਜੋੜਾ, ਨਾਲ ਉਹਨਾਂ ਦੇ ਇੱਕ ਮੁੰਡਾ ਵੀ ਸੀਗਾ। ਉਹਨਾਂ ਨੂੰ ਅਸੀਂ ਤੋਰਿਆ ਤੇ ਮੁੜ ਕੇ ਮੇਰੇ ਨਾਲ ਇੱਕ ਸੀਗਾ ਐਸਆਈ, ਇਹ ਉਹਦੇ ਵੀ ਉਹਨੂੰ ਜਦੋਂ ਹਟਾਇਆ ਤੇ ਕਾਗਜ਼ ਪੁੱਛੇ ਤਿੰਨ, ਕਿਉਂਕਿ ਤਿੰਨ ਜਣੇ ਸੀ ਮੋਟਰਸਾਈਕਲ ਤੇ, ਤੇ ਮੁੰਡੇ ਖੁੰਡੇ ਇਹ ਤੇ ਨਸ਼ੇ ਦੀ ਹਾਲਤ ਵਿੱਚ, ਇਹਨਾਂ ਤੋਂ ਦੋ ਨਸ਼ੇ ਦੀ ਹਾਲਤ ਵਿੱਚ ਸੀਗੇ। ਤੇ ਜਦੋਂ ਉਹਨਾਂ ਕੋਲੋਂ ਕਾਗਜ਼ਾਂ ਦੀ ਮੰਗ ਕੀਤੀ ਤੇ ਇਹ ਤਹਿਸ ਵਿੱਚ ਆ ਕੇ ਮੇਰੇ ਐਸਆਈ ਦੇ ਵੀ ਜਿਹੜੇ ਉਹ ਮਾਰਨ ਨੂੰ ਉਤਾਰੂ ਹੋ ਗਏ। ਤੇ ਜਦੋਂ ਮੈਂ ਵੀ ਅੱਗੇ ਹੋ ਕੇ ਗੱਡੀ 'ਚ ਉਤਰ ਕੇ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਸਾਡੇ ਨਾਲ ਵੀ ਇਹ ਹੱਥੋਂ ਪਾਈ ਹੋਏ, ਨਸ਼ੇ ਦੀ ਹਾਲਤ ਵਿੱਚ ਸੀਗੇ। ਤੇ ਇਹਨਾਂ ਨੂੰ ਅਸੀਂ ਆਪਣੇ ਕੰਟਰੋਲ ਕਰਕੇ ਤੇ ਇਹਨਾਂ ਨੂੰ ਥਾਣੇ ਲੈ ਕੇ ਆਏ ਹਾਂ ਤੇ ਵਾਕਈ ਨਸ਼ੇ ਦੀ ਹਾਲਤ 'ਚ ਆ। ਇਹਨਾਂ ਦਾ ਹੁਣ ਮੁਲਾਹਜ਼ਾ ਕਰਾ ਕੇ ਜਿਹੜੀ ਕਾਨੂੰਨੀ ਕਾਰਵਾਈ ਉਹ ਕਰਾਂਗੇ।
ਸਰ, ਕਿੰਨੇ ਬੰਦੇ ਫੜੇ ਗਏ?
ਇਹ ਇੱਕ ਤੇ ਦੌੜ ਗਿਆ ਤੇ ਲੇਕਿਨ ਦੋ ਜਿਹੜੇ ਕਾਬੂ ਆ।
Subscribe to my channel. And also press